ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕੱਲ੍ਹ ਦਾ ਸਮਾਂ ਇੰਜ ਚੱਲਣ ਡਿਆ ਵੀ ਗੁਰਬਾਣੀ ਦੀ ਤੁਕ ਹੈਗੀ ਆ ਵੀ ਅਵਰ ਉਪਦੇਸੈ ਆਪ ਨਾ ਕਰੈ। ਅਸੀਂ ਲੋਕਾਂ ਨੂੰ ਤਾਂ ਉਹ ਉਪਦੇਸ਼ ਦਿੰਦੇ ਹਾਂ, ਚਾਹੇ ਉਹ ਪ੍ਰਚਾਰਕ ਹੋਵੇ, ਚਾਹੇ ਉਹ ਕਿਸੇ ਵੀ ਸੰਸਥਾ ਜਾਂ ਕਿਸੇ ਵੀ ਲਹਿਰ ਦਾ ਮੁਖੀ ਹੋਵੇ ਜਾਂ ਕਿਸੇ ਵੀ ਫੀਲਡ ਦਾ ਉਹ ਪ੍ਰਚਾਰਕ ਹੋਵੇ, ਅਵਰ ਉਪਦੇਸੈ ਆਪ ਨਾ ਕਰੈ। ਦੂਜਿਆਂ ਨੂੰ ਅਸੀਂ ਉਪਦੇਸ਼ ਦਿੰਦੇ ਹਾਂ, ਚਾਹੇ ਅਸੀਂ ਕਹਿੰਦੇ ਹਾਂ ਵੀ ਨਸ਼ਾ ਛੱਡੋ, ਪਰ ਉਹ ਆਪ ਬੰਦਾ ਨਸ਼ੇ ਕਰ ਰਿਹਾ। ਜਾਂ ਕਿਸੇ ਨੂੰ ਕਹਿੰਦੇ ਕੰਮ ਕਰੋ, ਪਰ ਉਹ ਆਪ ਜਿਹੜਾ ਵਾ ਉਹ ਕੰਮ ਤੋਂ ਭੱਜਦਾ ਵਾ। ਦੂਜਿਆਂ ਨੂੰ ਅਸੀਂ ਕਹਿੰਦੇ ਹਾਂ ਕਿਰਤ ਕਰੋ, ਪਰ ਆਪ ਉਹ ਕਿਰਤ ਨਹੀਂ ਕਰਦਾ। ਭਾਵ ਇਹੋ ਆ ਵੀ ਅੱਜ ਜੋ ਚੱਲਣ ਡਿਆ ਨਾ ਵੀ ਅਵਰ ਉਪਦੇਸੈ ਆਪ ਨਾ ਕਰੈ, ਦੂਜਿਆਂ ਨੂੰ ਉਪਦੇਸ਼ ਦਿੰਦੇ ਆ ਤੇ ਆਪ ਮਾਸਾ ਵੀ ਉਹ ਚੀਜ਼ ਤੇ ਪਹਿਰਾ ਨਹੀਂ ਦਿੰਦੇ। ਸੋ ਗੁਰਬਾਣੀ ਦੀ ਇਹ ਤੁਕ ਜਿਹੜੀ ਆ ਉਹਨਾਂ ਲੋਕਾਂ ਦੇ ਢੁਕਦੀ ਆ। ਸੋ ਗੁਰੂ ਸਾਹਿਬ ਦੇ ਲੜ ਲੱਗੋ, ਨਿਤਨੇਮ ਦੀ ਜਿਹੜੀ ਆ ਉਹ ਆਪਣੀ ਰੂਟੀਨ ਰੱਖੋ, ਗੁਰੂ ਸਾਹਿਬ ਕਿਰਪਾ ਕਰਨਗੇ, ਚੜ੍ਹਦੀ ਕਲਾ ਬਖਸ਼ਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।